ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਪਹਿਲਾਂ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਸਤਿਗੁਰਾਂ ਦੇ ਪਾਵਨ ਪਵਿੱਤਰ ਗੋਦ 'ਚ ਸੁਸ਼ੋਭਿਤ ਹੈ, ਕਿਰਪਾ ਕਰ ਇਕਾਗਰਤਾ ਬਣਾਇਓ।
ਲੰਬੇ ਸਮੇਂ ਤੋਂ ਯਤਨਸ਼ੀਲ ਸੀਗੇ, ਸੰਘਰਸ਼ ਦੇ ਵਿੱਚ ਸੀਗੇ, ਪਰ ਉਹ ਸੰਘਰਸ਼ ਸਾਡਾ ਫੇਲ ਹੋ ਗਿਆ, ਅਸੀਂ ਨਾਕਾਮਯਾਬ ਹੋ ਗਏ। ਇੰਗਲੈਂਡ ਦੇ ਵਿੱਚ Amritbani ਦਾ ਕੇਸ ਹਾਰ ਗਏ ਔਰ ਉਹਦੇ ਵਿੱਚ ਪਹਿਲਾਂ ਤਾਂ ਬਹੁਤ ਵਿਅਕਤੀ ਸੀਗੇ, ਲਾਸਟ ਜਿਨ੍ਹਾਂ ਤੇ ਕੇਸ ਫਾਈਟ ਹੋਇਆ ਉਹ ਸੱਤ ਮੈਂਬਰ ਸੀਗੇ। ਸੱਤਾਂ ਦੇ ਵਿੱਚੋਂ ਚਾਰ ਬੈਂਕਰਪਟ ਹੋ ਗਏ, ਜਿਹੜੇ ਇੱਕ ਤਰਫਾ ਸੀਗੇ। ਤਿੰਨਾਂ ਵਿਅਕਤੀਆਂ ਤੇ ਬੋਝ ਪੈ ਗਿਆ ਔਰ ਇੱਕ ਬੋਧੀ ਆ, ਇੱਕ ਰਾਧਾ ਸੁਆਮੀ ਆ, ਇੱਕ ਡੇਰਾ chaheru ਨਾਲ ਜੁੜਿਆ ਹੋਇਆ। ਜਿਹੜਾ ਡੇਰਾ chaheru ਨਾਲ ਜੁੜਿਆ ਹੋਇਆ, ਉਹਦੇ ਤੋਂ ਸਭ ਤੋਂ ਵੱਧ ਜ਼ਿਆਦਾ ਉਹਦੇ ਤੇ ਤਲਵਾਰ ਵਿਗੀ ਹੈ। ਉਹਦਾ ਪਹਿਲਾਂ ਤਾਂ ਉਹਦੇ ਕੋਲ 70,000 ਪਾਉਂਡ ਜੁਰਮਾਨਾ ਲਿਆ ਔਰ ਉਸ ਤੋਂ ਬਾਅਦ ਹੁਣ ਉਹਦਾ ਘਰ ਕੁਰਕ ਲਿਆ। ਜਿਹੜਾ ਰਾਧਾ ਸੁਆਮੀ ਹੈ ਔਰ ਜਿਹੜਾ ਬੋਧੀ ਹੈ, ਉਹ ਵੀ ਗਰੀਬ ਹੀ ਹੈ, ਉਹਨਾਂ ਦੇ ਵੀ ਘਰ ਇੰਗਲੈਂਡ ਦੀ ਗਵਰਨਮੈਂਟ ਨੇ ਕੁਰਕ ਲਏ। ਜਿੰਨੇ ਵੀ ਸੰਤ ਆ, ਜਿੰਨੇ ਵੀ ਡੇਰੇ ਆ, ਜਿੰਨੀਆਂ ਵੀ ਜਥੇਬੰਦੀਆਂ ਆ, ਦੇਸ਼ਾਂ ਅਤੇ ਵਿਦੇਸ਼ਾਂ 'ਚ, ਕਿਸੇ ਨੇ ਵੀ ਉਹਨਾਂ ਦੇ ਪ੍ਰਤੀ ਕੋਈ ਹਾਅ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਕੋਈ ਉਹਨਾਂ ਦਾ ਸਹਿਯੋਗ ਨਹੀਂ ਕੀਤਾ, ਇੱਕ ਪੈਨੀ ਤੱਕ ਨਹੀਂ ਉਹਨਾਂ ਦਾ ਸਹਿਯੋਗ ਕੀਤਾ। ਔਰ ਪਹਿਲੇ ਨੰਬਰ ਤੇ ਆ ਰਾਮ ਜੀ ਦਾਸ ਚੰਦੜ ਤਾਜਪੁਰ ਤੋਂ, ਜਿਨ੍ਹਾਂ ਨੂੰ 4.5 ਕਰੋੜ ਪਾਉਂਡ, ਇਹ india ਦਾ 4.5 ਕਰੋੜ ਰੁਪਇਆ, ਔਰ ਉਹ 4.5 ਲੱਖ ਪਾਉਂਡ ਜੁਰਮਾਨਾ ਹੋਇਆ। ਦੂਜੇ ਦੋ ਘਰ ਆ, ਉਹਨਾਂ ਦੇ ਪੇਪਰ ਲੱਗ ਗਏ ਆ, ਸੀਲਾਂ ਲੱਗ ਗਈਆਂ, ਘਰ ਛੱਡਣਾ ਪਏਗਾ। ਔਰ ਗੁਰਮੁਖ ਪਿਆਰੋ, ਅਫਸੋਸ ਦੀ ਗੱਲ ਆ, ਇੱਥੇ ਕਿਤੇ ਵੀ ਬੱਚਾ ਬੱਚਾ ਬੱਬਰ ਸ਼ੇਰ ਬਣਾਉਣਾ, ਬੇਗਮਪੁਰਾ ਵਸਾਉਣਾ ਇਤਿਆਦਿ ਵਗੈਰਾ ਵਗੈਰਾ, ਅਸੀਂ ਬੜ੍ਹਕਾਂ ਤਾਂ ਬਹੁਤ ਮਾਰਦੇ ਆ, ਪਰ ਪਿੱਛਾ ਹੈ ਨਹੀਂ ਆ, ਬੈਕ ਹੈ ਨਹੀਂ ਗੀ। ਧਿਆਨ ਦੇਣਾ, ਚਾਹੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਆ ਤੇ ਚਾਹੇ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਆ। ਔਰ ਗੁਰਮੁਖ ਪਿਆਰੋ, ਸਾਰਿਆਂ ਨੇ ਪਿੱਠ ਦਿਖਾਈ ਆ, ਕਿਸੇ ਨੇ ਸੀਨਾ ਤਾਣ ਕੇ ਇਹ ਨਹੀਂ ਕਿਹਾ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਤੋ ਖੈਰ ਸੱਲਾ, ਕੋਈ ਏਦਾਂ ਦੀ ਗੱਲ ਨਹੀਂ, ਘਰ ਬਣਦੇ ਰਹਿਣਗੇ, ਜੁਰਮਾਨੇ ਲੱਗਦੇ ਆਉਂਦੇ ਜਾਂਦੇ ਰਹਿਣਗੇ, ਪਰ ਧਿਆਨ ਦੇਣਾ, ਗੱਲਾਂ ਚੇਤੇ ਰਹਿਣਗੀਆਂ।
ਕੇਸ ਚੇਤੇ ਰਹਿਣਾ ਤੇ ਇਹਨਾਂ ਲੋਕਾਂ ਨੇ ਤਿੰਨਾਂ ਘਰਾਂ ਨੂੰ ਸੜਕ ਤੇ ਭਿਖਾਰੀ ਬਣਾਉਣ ਤੇ ਕੋਈ ਕਸਰ ਬਾਕੀ ਨਹੀਂ ਛੱਡੀ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਕਿੱਥੇ ਆ ਉਹ ਰਵਿਦਾਸੀਏ, ਕਿੱਥੇ ਆ ਲਲਕਾਰੇ ਮਾਰਨ ਵਾਲੇ, ਕਿੱਥੇ ਆ ਜੈਕਾਰੇ ਲਾਉਣ ਵਾਲੇ, ਕਿੱਥੇ ਆ ਬਾਹਾਂ ਖੜੀਆਂ ਕਰਕੇ ਉਹ ਹਾਅ ਦੇ ਨਾਅਰੇ ਮਾਰਨ ਵਾਲੇ? ਔਰ ਗੁਰਮੁਖ ਪਿਆਰਿਓ, ਤਵੱਜੋ ਦੇਣੀ, ਜਦੋਂ ਕਿਸੇ ਦੇ ਉੱਤੇ ਬੀਤਦੀ ਹੈ ਤਾਂ ਫਿਰ ਉਹ ਆਪਣੇ ਆਪ ਇਕੱਲਾ ਹੀ ਭੁਗਤਦਾ, ਉਹਦੇ ਪਿੱਛੇ ਕੋਈ ਵੀ ਖੜਦਾ ਨਹੀਂ। ਇਸ ਲਈ ਅੱਜ ਵੀ ਤੁਹਾਨੂੰ ਬੇਨਤੀ ਹੈ ਕਿ ਜੇ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਤੇ ਕੋਈ ਮਾੜਾ ਮੋਟਾ ਵੀ ਸਿਰਦਰਦੀ ਆ ਜਾਂ ਪਿਆਰ ਸਤਿਕਾਰ ਆ, ਜਾਂ ਤੁਸੀਂ ਉਹਨਾਂ ਪਰਿਵਾਰਾਂ ਦੇ ਨਾਲ ਥੋੜਾ ਜਿਹਾ ਵੀ ਕਹਿੰਦੇ ਵੀ ਤੁਸੀਂ ਸਾਡੇ ਆ, ਤਾਂ ਉਹਨਾਂ ਨੂੰ ਜੇ ਪੈਸੇ ਦੀ ਸਪੋਰਟ ਨਹੀਂ, ਕਮ ਸੇ ਕਮ ਕਾਲ ਹੀ ਕਰ ਦਿਓ ਵੀ ਅਸੀਂ ਤੁਹਾਡੇ ਨਾਲ ਹਾਂ। ਹੌਸਲਾ ਤਾਂ ਦਿੱਤਾ ਜਾ ਸਕਦਾ ਹੈ, ਕੋਈ ਏਦਾਂ ਦੀ ਗੱਲ ਨਹੀਂ। ਪਹਿਲਾਂ ਵੀ 70,000 ਪਾਉਂਡ ਕਰਜ਼ਾ ਫੜ ਕੇ ਦਿੱਤਾ, ਉਲਟ ਜੱਜ ਦੇ ਘਰ ਕੁਰਕ ਲਏ। ਔਰ ਗੁਰਮੁਖ ਪਿਆਰੋ, ਇਹ ਅੱਜ ਵਿਸਾਖੀ ਦੇ ਦਿਨ ਤੇ ਮੈਂ ਵੀ ਦੁਖੀ ਹੋ ਕੇ ਇਹ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬੇਨਤੀ ਹੈ ਵੀ ਜ਼ਰੂਰ ਤੁਸੀਂ ਅਸੀਂ ਸਾਰਾ ਜੇ ਕੁਝ ਨਹੀਂ ਕਰ ਸਕਦੇ, ਕਮ ਸੇ ਕਮ ਉਹਨਾਂ ਨੂੰ ਜ਼ਰੂਰ ਹੌਸਲਾ, ਉਹਨਾਂ ਨੂੰ ਧੀਰਜ, ਦਿਲਾਸਾ ਜ਼ਰੂਰ ਦਿਓ, ਜਿਹੜੇ ਪਰਿਵਾਰ ਇਸ ਵੇਲੇ ਨਰਵਸ ਆ, ਕਨਫਿਊਜ਼ ਆ, ਡਾਵਾਂਡੋਲ ਆ, ਘਬਰਾਏ ਹੋਏ ਆ। ਬਹੁਤ ਬਹੁਤ ਧੰਨਵਾਦ। ਇਹ ਖਬਰ ਤੁਸੀਂ ਆਪਣੇ ਸੱਜਣ ਮਿੱਤਰ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਘਰ ਜਾ ਕੇ ਜ਼ਰੂਰ ਇਹਦੇ ਤੇ ਵਿਚਾਰ ਕਰਨਾ ਭਈ ਸਮਾਜ ਪ੍ਰਤੀ, ਕੌਮ ਪ੍ਰਤੀ ਅੱਜ ਹੋ ਕੀ ਰਿਹਾ ਹੈ। ਕਿਸੇ ਨੇ ਕੋਈ ਹਾਅ ਦਾ ਨਾਅਰਾ ਨਹੀਂ ਮਾਰਿਆ, ਸਾਰਿਆਂ ਨੇ ਲੱਕੜ ਦੇ ਮੁੰਡੇ ਦਿੱਤੇ, ਦੋ ਦੋ ਦਿੱਤੇ, ਨਾ ਰੋਵੇ, ਨਾ ਉਹਨੂੰ ਭੁੱਖ ਲੱਗੇ, ਨਾ ਕੋਈ ਦੁੱਧ ਚੋਵੇ, ਨਾ ਖਾਵੇ। ਸਾਰਿਆਂ ਨੇ ਲਾਰੇ ਲਾਪੇ ਲਾਏ ਆ।